ਸ਼੍ਰੀ ਫਤੇਹਗਢ੍ਹ ਸਾਹਿਬ ਵਿਖੇ ਚੱਲ ਰਹੇ ਤਿੰਨ ਦਿਨਾਂ ਸ਼ਹੀਦੀ ਜੋੜ ਮੇਲ ਵਿੱਚ ਮੁਸਲਿਮ ਭਾਈਚਾਰੇ ਵੱਲੋਂ ਲੰਗਰ ਦਾ ਪ੍ਰਬੰਧ ਕੀਤਾ ਗਿਆ। ਇਹ ਲੰਗਰ ਮਾਤਾ ਗੁਜਰੀ ਕਾਲਜ ਦੇ ਨਜ਼ਦੀਕ ਲਗਾਇਆ ਗਿਆ। ਇਸ ਮੌਕੇ ਸੰਗਤਾਂ ਦੇ ਲਈ ਲੰਗਰ ਵਿੱਚ ਮਿੱਠੇ ਦੇ ਨਾਲ ਨਮਕੀਨ ਚੌਲਾਂ ਦਾ ਪ੍ਰਬੰਧ ਕੀਤਾ ਗਿਆ। ਇਸ ਦੌਰਾਨ ਕਮੇਟੀ ਦੇ ਸਰਪ੍ਰਸਤ ਡਾਕਟਰ ਨਸੀਰ ਅਖਤਰ ਨੇ ਕਿਹਾ ਕਿ ਅੱਜ ਤੋਂ ਕਰੀਬ ਤਿੰਨ ਸੌ ਪੰਦਰਾਂ ਸਾਲ ਪਹਿਲਾਂ ਜਦ ਫਤਿਹਗੜ੍ਹ ਸਾਹਿਬ ਵਿਖੇ ਨਵਾਬ ਵਜ਼ੀਰ ਖਾਨ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਧਰਮ ਪਰਿਵਰਤਨ ਕਰਨ ਲਈ ਕਿਹਾ ਸੀ ਤਾਂ ਛੋਟੇ ਸਾਹਿਬਜ਼ਾਦਿਆਂ ਨੇ ਨਾ ਕਰ ਦਿੱਤੀ ਸੀ, ਤਾਂ ਇਸ ਫੈਸਲੇ ਤੇ ਵਜ਼ੀਰ ਖਾਨ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਸੀ। ਉਸ ਸਮੇਂ ਮਲੇਰਕੋਟਲਾ ਦੇ ਨਵਾਬ ਮੁਹੰਮਦ ਸ਼ੇਰ ਖਾਨ ਨੇ ਇਸ ਫੈਸਲੇ ਦੇ ਖਿਲਾਫ ਜਾ ਕੇ ਹਾ ਦਾ ਨਾਰਾ ਲਾਇਆ ਸੀ। ਇਸ ਦੌਰਾਨ ਹਰ ਸਾਲ ਇਸ ਪਵਿੱਤਰ ਧਰਤੀ ਉੱਤੇ ਹੋਏ ਜ਼ੁਲਮ ਦੇ ਖਿਲਾਫ ਹਾ ਦਾ ਨਾਰਾ ਲਗਾਉਂਦੇ ਹੋਏ ਮਾਨਵਤਾ ਦੀ ਸੇਵਾ ਲਈ ਇਸ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ ਹੈ। ਇਸ ਮੌਕੇ ਡਾਕਟਰ ਨਸੀਰ ਅਖਤਰ ਨੇ ਕਿਹਾ ਕਿ ਸਾਰੇ ਧਰਮ ਇੱਕ ਦੂਜੇ ਨੂੰ ਜੋੜਨਾ ਸਿਖਾਉਂਦੇ ਨੇ ਤੇ ਇਸੇ ਉਪਦੇਸ਼ ਤੇ ਚੱਲਦਿਆਂ ਅੱਜ ਇੱਥੇ ਇਕੱਠੇ ਹੋਏ ਹਾਂ ਤੇ ਲੰਗਰ ਲਾ ਕੇ ਲੋਕਾਂ ਦੇ ਦਿਲਾਂ 'ਚ ਮਿਠਾਸ ਭਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਨਸੀਰ ਅਖਤਰ ਮੇਰਾ ਨਾਮ ਹੈ। ਸਿੱਖ ਮੁਸਲਿਮ ਸਾਂਝਾਂ ਤੋਂ ਅਸੀਂ ਪਿਛਲੇ ਵੀਹ ਸਾਲ ਤੋਂ ਕੰਮ ਕਰ ਰਹੇ ਹਾਂ ਤੇ ਸਾਡਾ ਜਿਹੜਾ ਲੰਗਰ ਹੈ ਉਹ ਅਕਸਰ ਮਿੱਠੇ ਚਾਵਲਾਂ ਦਾ ਹੁੰਦਾ ਹੈ। ਮਿੱਠੇ ਚਾਵਲਾਂ ਦਾ ਲੰਗਰ ਦੇ ਰਾਹੀਂ ਅਸੀਂ ਮਿਠਾਸ ਵੰਡਣ ਦੀ ਕੋਸ਼ਿਸ਼ ਕਰਦੇ ਹਾਂ ਇਨਸਾਨੀਅਤ 'ਚ, ਕਿਉਂਕਿ ਦਸਮ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਫਰਮਾਨ ਹੈ ਅਕਾਲ ਉਸਤਤ ਅੰਗ ਬਿਆਲੀ ਤੇ, ਜਿਨ ਪ੍ਰੇਮ ਕੀਓ ਤਿਨੀ ਪ੍ਰਭ ਪਾਇਓ। ਗੁਰੂ ਸਾਹਿਬ ਨੇ ਇਹ ਨਹੀਂ ਕਿਹਾ ਜਿਹਨੂੰ ਗੁਰਦੁਆਰਾ ਬਣਾਇਓ ਤਿਨੀ ਪ੍ਰਭ ਪਾਇਓ, ਜਿਹਨੂੰ ਮੰਦਰ ਬਣਾਇਓ, ਜਿਹਨੂੰ ਮਸਜਿਦ ਬਣਾਇਓ, ਨਹੀਂ, ਜਿਨ ਪ੍ਰੇਮ ਕੀਓ। ਅਗਰ ਰੱਬ ਨੂੰ ਪਾਉਣਾ ਚਾਹੁੰਦੇ ਹੋ, ਪਰਮਾਤਮਾ ਨੂੰ ਪਾਉਣਾ ਚਾਹੁੰਦੇ ਹੋ, ਤਾਂ ਉਸਦੇ ਬਣਾਏ ਹੋਏ ਬੰਦਿਆਂ ਨਾਲ ਪ੍ਰੇਮ ਕਰੋ। ਸਾਰੀਆਂ ਤਾਰੀਫਾਂ ਉਸ ਰੱਬ ਲਈ ਨੇ ਜਿਹੜਾ ਸਾਰੇ ਜੱਗ ਦਾ ਸਾਜਨਹਾਰ ਤੇ ਪਾਲਣਹਾਰ ਹੈ। ਉਸ ਇੱਕ ਰੱਬ ਨੂੰ ਹੀ ਵੱਖ-ਵੱਖ ਭਾਸ਼ਾਵਾਂ ਵਿੱਚ ਅੱਲਾ, ਅਕਾਲ ਪੁਰਖ, ਪ੍ਰਭੂ, ਪਰਮਾਤਮਾ, ਲਾਰਡ ਗੋਡ ਆਦਿ ਆਦਿ ਨਾਮਾਂ ਦੁਆਰਾ ਯਾਦ ਕੀਤਾ ਜਾਂਦਾ ਹੈ। ਜੋਗੀ ਅੱਲਾ ਯਾਰ ਖਾਨ ਨੇ ਇੱਕ ਸ਼ੇਰ ਕਿਹਾ ਹੈ, बस हिंद में एक तीर्थ है यात्रा के लिए, कटाए बाप ने बच्चे जहां खुदा के लिए। ਇਹ ਉਹ ਸਥਾਨ ਹੈ ਜਿੱਥੇ ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਹੋਈ ਹੈ, ਜਿੱਥੇ ਜ਼ੁਲਮ ਦੀ ਇੰਤਹਾ ਹੋਈ ਹੈ। ਉਸ ਸਮੇਂ ਮਲੇਰਕੋਟਲੇ ਦਾ ਨਵਾਬ ਸ਼ੇਰ ਮੁਹੰਮਦ ਖਾਨ ਇੱਥੇ ਆ ਕੇ ਹਾਅ ਦਾ ਨਾਅਰਾ ਮਾਰਦਾ। ਅਸੀਂ ਹਾਅ ਦੇ ਨਾਅਰੇ ਦੀ ਧਰਤੀ ਮਲੇਰਕੋਟਲੇ ਤੋਂ, ਸ਼ਹੀਦਾਂ ਦੀ ਧਰਤੀ ਮਲੇ- ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚਦੇ ਹਾਂ। ਸ਼੍ਰੀ- ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਦੇ ਸ਼ੁਰੂ ਕੀਤੇ ਫਲਸਫੇ ਨੂੰ, ਪਿਆਰ ਨੂੰ, ਜਿਹੜਾ ਉਹਨਾਂ ਨੇ ਭਾਈ ਮਰਦਾਨੇ ਨੂੰ ਆਪਣੇ ਨਾਲ ਰੱਖ ਕੇ ਦਿੱਤਾ ਸੀ। ਵਾਰਾਂ ਭਾਈ ਗੁਰਦਾਸ, ਵਾਰ ਪਹਿਲੀ ਪੌੜੀ ਪੈਂਤੀ ਤੇ, ਬਾਬਾ ਗਿਆ ਬਗਦਾਦ ਨੂੰ ਬਾਹਰ ਜਾਏ ਕੀ ਆਸਤਾਨਾ, ਇੱਕ ਬਾਬਾ ਆਕਾਰ ਰੂਪ ਦੂਜਾ ਰਬਾਬੀ ਮਰਦਾਨਾ। ਅਸੀਂ ਉਹ ਉਹੀ ਕੋਸ਼ਿਸ਼ ਕਰਦੇ ਹਾਂ ਕਿ ਉਹ ਪਿਆਰ ਇਨਸਾਨੀਅਤ ਦਾ ਜਿਹੜਾ ਹੈ ਉਹ ਸਾਡੇ ਚ ਆ ਜਾਵੇ। ਬਹੁਤ ਸੌਖਾ ਹੈ ਹਿੰਦੂ ਜਾਂ ਮੁਸਲਮਾਨ ਹੋਣਾ, ਪਰ ਬਹੁਤ ਔਖਾ ਹੈ ਆਦਮੀ ਦਾ ਇਨਸਾਨ ਹੋਣਾ। ਔਰ ਕਿਉਂਕਿ ਧਰਮ ਦੇ ਸਿਲੇਬਸ ਦਾ ਜਿਹੜਾ ਪਹਿਲਾ ਪਾਰਟ ਹੈ ਉਹ ਇਨਸਾਨੀਅਤ ਹੈ। ਜਿਸ ਵਿੱਚ ਇਨਸਾਨੀਅਤ ਨਹੀਂ ਉਹ ਇਨਸਾਨ ਨਹੀਂ। ਜਿਹੜਾ ਇਨਸਾਨ ਨਹੀਂ ਬਣਿਆ ਉਹ ਧਾਰਮਿਕ ਹੋ ਹੀ ਨਹੀਂ ਸਕਦਾ। ਇਹਦੀ ਉਦਾਹਰਨ ਅਕਸਰ ਦਿੰਦਾ ਹੁੰਦਾ, ਇੱਕ ਕੋਈ ਵਿਆ- ਵਿਦਿਆਰਥੀ, ਕੋਈ ਨੌਜਵਾਨ ਇਹ ਕਹੇ ਬੀਏ ਪਾਸ ਕੀਤੇ ਬਿਨਾਂ ਹੀ ਕਿ ਮੈਂ ਐਮਏ ਪਾਸ ਹਾਂ, ਉਹਨੂੰ ਐਮਏ ਪਾਸ ਨਹੀਂ ਐਮਏ ਪਾਸ ਕਿਹਾ ਜਾਊਗਾ। ਇਸੇ ਤਰ੍ਹਾਂ ਹੀ ਕੋਈ ਅਗਰ ਇਨਸਾਨ ਬਣੇ ਬਿਨਾਂ ਧਾਰਮਿਕ ਹੋਣ ਦਾ ਦਾਅਵਾ ਕਰਦਾ ਹੈ ਤਾਂ ਐਮਏ ਦਾ ਧਾਰਮਿਕਤਾ ਹੈ, ਐਮਏ ਦਾ ਧਾਰਮਿਕ ਹੈ, ਉਹ ਇਨਸਾਨ ਹੀ ਨਹੀਂ ਹੈ, ਉਹ ਧਰਮ ਦਾ ਬਣ ਨਹੀਂ ਸਕਿਆ। ਧਰਮ ਕਿਉਂਕਿ ਜੋੜਦੇ ਹੁੰਦੇ ਨੇ, ਤੋੜਦੇ ਨਹੀਂ ਹੁੰਦੇ। ਧਰਮ ਪਿਆਰ ਸਿਖਾਉਂਦਾ ਹੈ, ਨਫ਼ਰਤ ਨਹੀਂ ਸਿਖਾਉਂਦਾ। ਜਿਹੜੀ ਸਾਡੇ ਵਿਚਕਾਰ ਚੀਜ਼ ਤੋੜ ਪੈਦਾ ਕਰ ਰਹੀ ਹੈ, ਨਫ਼ਰਤ ਪਾ ਰਹੀ ਹੈ, ਉਹ ਧਰਮ ਨਹੀਂ, ਅਧਰਮ ਹੈ, ਅਧਰਮ ਹੈ, ਅਧਰਮ ਹੈ, ਧਰਮ ਦੇ ਭੇਸ 'ਚ ਹੈ। ਤਕਰੀਬਨ ਅੱਠ ਦਸ ਸਾਲ ਹੋ ਗਏ ਅਸੀਂ ਵੱਖ ਵੱਖ ਥਾਵਾਂ 'ਤੇ ਲੰਗਰ ਲਾਉਂਦੇ ਹਾਂ। ਕਿਸਾਨ ਅੰਦੋਲਨ 'ਚ ਵੀ ਸਾਡਾ ਇੱਕ ਸਾਲ ਲੰਗਰ ਚੱਲਦਾ ਰਿਹਾ ਅਤੇ ਸ਼੍ਰੀ ਅਨੰਦਪੁਰ ਸਾਹਿਬ ਲਾਉਣੇ ਉਹਦੇ ਪਰ ਹੋਲੇ ਮਹੱਲੇ 'ਤੇ ਅਤੇ ਸ਼ਹੀਦੀ ਜੋੜ ਮੇਲੇ 'ਤੇ ਅਸੀਂ ਹਰ ਸਾਲ ਲਾਉਂਦੇ ਹਾਂ ਲੰਗਰ। ਅਤੇ ਜਿੱਥੇ ਵੀ ਗੁਰਪੁਰਬ ਹੁੰਦਾ ਹੈ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਨਸਾਨੀ 'ਚ ਪਿਆਰ ਵੰਡਿਆ ਜਾਵੇ, ਕਿਉਂਕਿ ਇਹ ਇਹ ਸਾਡਾ ਮੈਸੇਜ ਹੈ, ਇਹ ਸਾਡਾ ਮੋਟੋ ਹੈ। ਉਨਕਾ ਜੋ ਕਾਮ ਹੈ ਉਹ ਅਹਿਲੇ ਸਿਆਸਤ ਜਾਣੇ। ਸਿਆਸੀ ਲੋਕਾਂ ਦਾ ਕੰਮ ਹੁੰਦਾ ਧਰਮ ਦੇ ਨਾਮ 'ਤੇ, ਕੌਮ ਦੇ ਨਾਮ 'ਤੇ, ਭਾਸ਼ਾ ਦੇ ਨਾਮ 'ਤੇ ਨਫ਼ਰਤਾਂ ਪਾਉਣੀ ਹੈ। ਉਨਕਾ ਜੋ ਕਾਮ ਹੈ ਉਹ ਅਹਿਲੇ ਸਿਆਸਤ ਜਾਣੇ, ਮੇਰਾ ਪੈਗਾਮ ਮੁਹੱਬਤ ਹੈ ਜਹਾਂ ਤੱਕ ਪਹੁੰਚੇ। ਕਿਉਂਕਿ ਤੇ ਤਿੰਨ ਧਰਮਾਂ ਨੂੰ ਦੇਖਦੇ ਹਾਂ ਅਸੀਂ। ਸ਼੍ਰੀ ਗੁਰੂ ਗ੍ਰੰਥ ਸਾਹਿਬ ਪ੍ਰਭਾਤੀ ਅੰਗ ਤੇਰਾਂ ਸੌ ਉਣੰਜਾ 'ਚ ਕੀ ਕਿਹਾ? ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ। ਇੱਕ ਨੂਰ ਦੀ ਗੱਲ ਕੀਤੀ ਗਈ ਹੈ। ਤੇ ਹਿੰਦੂ ਧਰਮ 'ਚ ਕੀ ਕਿਹਾ ਗਿਆ? ਓਮ ਨਮः ਸ਼ਿਵਾਏ, ਓਮ ਲਾਈਟ, ਨੂਰ, ਇੱਕ ਨੂਰ, ਨਮ ਨਹੀਂ ਸ਼ਿਵਾਏ ਉਸ ਤੋਂ ਬਿਨਾਂ, ਇੱਕ ਨੂਰ ਤੋਂ ਬਿਨਾਂ ਕੁਛ ਨਹੀਂ। ਉੱਧਰ ਵੀ ਇੱਕ ਨੂਰ ਦੀ ਗੱਲ ਕੀਤੀ ਗਈ ਹੈ। ਤੇ ਕੁਰਾਨ ਨੇ ਕਿਹਾ ਚੈਪਟਰ ਅਲ ਨੂਰ ਆਇਤ ਨੰਬਰ ਪੈਂਤੀ 'ਚ, ਅੱਲਾਹੁ ਨੂਰ ਸਮਾਵਾਤੀ ਵਲ ਅਰਜ਼, ਸਾਰੇ ਸੰਸਾਰ 'ਚ, ਸਾਰੇ ਅਸਮਾਨਾਂ ਤੇ ਜ਼ਮੀਨ ਤੇ ਉਸ ਦਾ ਹੀ ਨੂਰ ਫੈਲਿਆ ਹੋਇਆ, ਉਸ ਦੀ ਲਾਈਟ ਫੈਲੀ। ਫਿਰ ਫਰਕ ਕਿੱਥੇ? ਅਸੀਂ ਰੈਪਰ ਤੇ ਲੜ ਰਹੇ ਹਾਂ। ਇੱਕ ਟੌਫੀ ਦਾ ਪੈਕਟ ਹੁੰਦਾ ਨਾ, ਉਹ ਲਾਲ ਪੀਲਾ ਹਰਾ ਹੁੰਦਾ। ਮੇਰੇ ਤੋਂ ਬੱਚੇ ਮੰਗਣਗੇ, ਲੜਨਗੇ, ਉਹ ਮੈंने ਹਰੀ ਲੈਣੀ ਹੈ, ਮੈंने ਪੀਲੀ ਲੈਣੀ ਹੈ, ਮੈंने ਨੀਲੀ ਲੈਣੀ ਹੈ। ਉਹ ਰੈਪਰ ਤੇ ਲੜਦੇ, ਅੰਦਰ ਦੀ ਟੌਫੀ ਉਹੀ ਹੁੰਦੀ ਹੈ। ਅਸੀਂ ਰੈਪਰ ਤੇ ਲੜਦੇ, ਕੋਰ ਤੇ ਨਹੀਂ ਜਾਂਦੇ। ਉੱਥੇ ਇੱਕ ਰੱਬ ਦੀ ਗੱਲ ਕੀਤੀ ਗਈ ਹੈ, ਇੱਕ ਜੋਤ ਦੀ ਗੱਲ ਕੀਤੀ ਗਈ ਹੈ। ਉਹੀ ਮੈਸੇਜ ਦੇਣ ਅਸੀਂ ਇੱਥੇ ਪਹੁੰਚਦੇ ਹਾਂ ਵੀ ਸਰ ਇੱਕਾਂ ਅਸੀਂ ਮਿਲ ਜੁਲ ਕੇ ਰਹੀਏ। ਸਾਡਾ ਪੈਦਾ ਕਰਨ ਵਾਲਾ ਇੱਕ ਹੈ, ਸਾਡੇ ਮੁੱਢਲੇ ਮਾਂ-ਬਾਪ ਇੱਕ ਨੇ, ਸਾਡੀ ਮਨੁੱਖੀ ਬਰਾਦਰੀ ਇੱਕ ਹੈ, ਸਾਡਾ ਲਹੂ ਇੱਕ ਹੈ, ਤੇ ਸਾਨੂੰ ਸਾਰਿਆਂ ਨੂੰ ਮਿਲ ਜੁਲ ਕੇ ਇੱਕ ਹੋ ਕੇ ਪਿਆਰ ਰਹਿਣਾ ਚਾਹੀਦਾ। ਇਹੀ ਸਿੱਖ ਸਾਂਝਾਂ ਦਾ ਮੈਸੇਜ ਹੈ। ਇਹ ਸਾਡਾ ਸਪੈਸ਼ਲ ਲੰਗਰ ਹੈ ਜਿਹੜਾ ਮੇਰੇ ਕੋਲ ਇਹਦੀ ਸਪੈਸ਼ਲ ਨਵਾਬੀ ਡਿਸ਼ ਹੈ, ਤਾਂਬੇ ਦੇ ਬਰਤਨਾਂ 'ਚ ਕਿਤੇ ਨਹੀਂ ਹੁੰਦਾ, ਤਿਆਰ ਕੀਤਾ ਜਾਂਦਾ। ਇਸੇ ਕਰਕੇ ਸਾਡਾ ਇਹਦਾ ਟੇਸਟ ਅਲੱਗ, ਲੋਕ ਪੁੱਛਦੇ ਨੇ। ਸਾਡੀ ਸ਼ਰਧਾ ਤੇ ਸਾਡੇ ਸਪੈਸ਼ਲ ਕੁੱਕ ਹੁੰਦੇ ਨੇ ਜਿਹੜੇ ਅਸੀਂ ਇੱਥੇ ਲਿਆ ਕੇ ਇੱਥੇ ਬਣਾਉਂਦੇ ਨੇ ਲੰਗਰ ਤੇ ਸੰਗਤ ਨੂੰ ਛਕਾਉਂਦੇ ਹਾਂ ਤੇ ਉਸ ਦੁੱਖ 'ਚ ਘੜੀ ਸ਼ਾਮਲ ਹੁੰਦੇ ਹਾਂ ਜਿਹੜੇ ਸਿੱਖਾਂ ਨੂੰ ਹੈ। ਇਸੇ ਕਰਕੇ ਮੈਂ ਕਹਿੰਦਾ ਇੱਕ ਮੁਸਲਮਾਨ ਨੂੰ ਵੀ ਉਨਾ ਹੀ ਦੁੱਖ ਹੈ, ਇੱਕ ਸਿੱਖ ਨੂੰ ਦੁੱਖ ਹੈ, ਕਿਉਂਕਿ ਇਸਲਾਮੀ ਸਿੱਖਿਆਵਾਂ ਅਨੁਸਾਰ ਸਾਰੀ ਲੁਕਾਈ, ਸਾਰੀ ਇਨਸਾਨੀਅਤ ਰੱਬ ਦਾ ਪਰਿਵਾਰ ਹੈ। ਇੱਕ ਸੱਚਾ ਮੁਸਲਮਾਨ ਜਿਸ ਰੱਬ ਦੀ, ਜਿਸ ਪ੍ਰਭੂ ਦੀ ਇਬਾਦਤ ਕਰਦਾ, ਉਸ ਰੱਬ ਦੇ ਪਰਿਵਾਰ ਦੇ ਮੈਂਬਰ ਉਹਦੇ ਵਾਸਤੇ ਕਿੰਨੇ ਸਤਿਕਾਰਤ ਹੋਣਗੇ। ਸਾਡੇ ਵਾਸਤੇ ਵੀ ਉਨਾ ਹੀ ਦਰਦ ਹੈ, ਦੁੱਖ ਹੈ। ਅਸੀਂ ਮੁਹੱਬਤ ਦਾ ਪੈਗਾਮ ਦਿੰਦੇ ਹਾਂ ਵੀ ਲੋਕੋ ਧਰਮ ਦੇ ਨਾਮ 'ਤੇ, ਭਾਸ਼ਾ ਦੇ ਨਾਮ 'ਤੇ, ਕੌਮਾਂ ਦੇ ਨਾਮ 'ਤੇ ਲੜਿਆ ਜਾਵੇ, ਠੀਕ ਹੈ ਨਹੀਂ। ਧਰਮ ਸਾਰੇ ਸੰਸਾਰ ਦਾ ਇੱਕ ਹੈ, ਇੱਕ ਰੱਬ ਔਰ ਸਭ ਕ੍ਰੀਏਸ਼ਨ ਨੇ, ਕ੍ਰੀਏਟਰ ਦੀ ਵਰਸ਼ਿਪ, ਕ੍ਰੀਏਟਰ ਨਾਟ ਕ੍ਰੀਏਸ਼ਨ। ਰਚਨਹਾਰ ਦੀ ਸੇ ਪੂਜਾ ਕਰੀਏ, ਰਚਨਾਵਾਂ ਦੀ ਨਹੀਂ। ਇਹ ਧਰਮ ਹੈ। ਬਾਕੀ ਵੱਖੋ ਵੱਖ ਢੰਗ ਨੇ ਆਪਣੇ ਪੂਜਾ ਪਾਠ ਦੇ, ਉਹ ਅਲੱਗ ਚੀਜ਼ ਹੈ।
Subscribe to One India channel and never miss an update.